ਸਾਰੀ ਦੁਨੀਆ ਤੋਂ ਜਿੱਥੋਂ ਮਰਜ਼ੀ ਕੋਈ ਵਿਅਕਤੀ ਅਮਰੀਕਾ ਦੇ ਵਿੱਚ ਆਵੇ ਤੇ ਉੱਥੇ ਆ ਕੇ ਉਹ Asylum Apply ਕਰੇ, ਤਾਂ Asylum Apply ਕਰਨ ਦੀ ਹਾਲੇ ਤੱਕ ਕੋਈ ਫੀਸ ਨਹੀਂ ਹੈ। USCIS, United States Citizenship and Immigration Services, ਉਹਨਾਂ ਦਾ ਕਹਿਣਾ ਇਹ ਹੈ ਕਿ Asylum Apply ਕਰਨਾ ਹੈ, ਫਾਰਮ I-589 ਭਰਨਾ ਹੈ, ਉਹਦੀ ਕੋਈ ਫੀਸ ਨਹੀਂ ਹੈ। ਹਾਂ, ਇਹ ਗੱਲ ਜ਼ਰੂਰ ਹੈ ਵੀ ਤੁਹਾਡੇ ਕੋਈ ਵਕੀਲ ਹੋ ਸਕਦੇ ਨੇ, ਤੁਹਾਡੇ ਕੋਈ ਏਜੰਟ ਹੋ ਸਕਦੇ ਨੇ, ਜਿਹੜੇ ਇਸ ਫਾਰਮ ਨੂੰ ਭਰਨ ਦੇ ਤੁਹਾਡੇ ਤੋਂ ਪੈਸੇ ਲੈਂਦੇ ਹੋਣੇ ਹੈ, ਲੇਕਿਨ USCIS ਇਹਦੇ 'ਚ ਕੋਈ ਵੀ ਪੈਸਾ ਨਹੀਂ ਲੈਂਦੀ। ਲੇਕਿਨ ਹੁਣ ਹੋ ਸਕਦਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਵੀ ਬਦਲ ਜੇ। ਹੁਣ ਕਿਹਾ ਇਹ ਜਾ ਰਿਹਾ ਹੈ, ਕਹਿੰਦੇ ਮਿਸਟਰ ਡੋਨਲਡ ਟਰੰਪ ਦੀ ਜਿਹੜੀ ਇਮੀਗ੍ਰੇਸ਼ਨ ਕ੍ਰੈਕਡਾਊਨ ਪਾਲਿਸੀਜ਼ ਨੇ, ਉਹਨਾਂ ਨੇ ਬਹੁਤ ਸਾਰੇ ਲੋਕ ਡੀਪੋਰਟ ਕਰਨੇ ਨੇ, ਨਵੇਂ ਆਉਣ ਵਾਲੇ ਜਿਹੜੇ ਲੋਕ ਨੇ ਉਹਨਾਂ ਨੂੰ ਘਟਾਉਣਾ ਹੈ। ਉਹਦੇ ਵਾਸਤੇ ਹੁਣ ਹਾਊਸ ਆਫ ਰਿਪਰੈਜ਼ੈਂਟੇਟਿਵਸ ਨੇ ਇਹ ਫੈਸਲਾ ਕੀਤਾ, ਹਾਲੇ ਬਿੱਲ ਪੇਸ਼ ਕੀਤਾ ਗਿਆ ਕਿ ਕਿਉਂ ਨਾ ਇਹ ਸਾਰੀ ਚੀਜ਼ ਦਾ ਵੀ ਫੀਸ ਰੱਖੀ ਜਾਵੇ। ਹੁਣ ਜਿੰਨੇ ਵੀ ਲੋਕ ਅਮਰੀਕਾ ਦੇ ਵਿੱਚ ਆਉਂਦੇ ਨੇ ਜਾਂ ਫਿਰ ਉਹਨਾਂ ਨੂੰ ਡੀਪੋਰਟ ਕੀਤਾ ਜਾਂਦਾ ਹੈ, ਤਾਂ ਉਹਦਾ ਖਰਚਾ ਜਿਹੜਾ ਹੈ ਉਹ ਅਮਰੀਕਨ ਸਿਟੀਜ਼ਨ ਦੇ ਉੱਪਰ ਪੈਂਦਾ ਹੈ। ਲੇਕਿਨ ਬਹੁਤ ਸਾਰੇ ਲੋਕ ਬਿਨਾਂ ਗੱਲ ਤੋਂ ਅਸਾਈਲਮ ਜਿਹੜਾ ਅਪਲਾਈ ਕਰਦੇ ਰਹਿੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਇਹਦੀ ਫੀਸ ਕੋਈ ਨਹੀਂ ਹੈਗੀ। ਹੁਣ ਹੋ ਸਕਦਾ ਹੈ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਪਰ ਵੀ ਫੀਸ ਲਗਾਈ ਜਾ ਸਕੇ। ਫੀਸ ਥੋੜੀ ਬਹੁਤ ਨਹੀਂ ਹੈ ਜੀ, ਸੈਂਕੜੇ ਤੇ ਹਜ਼ਾਰਾਂ ਦੇ ਵਿੱਚ ਇਹ ਫੀਸ ਜਿਹੜੀ ਹੈ ਇਹ ਲੱਗ ਸਕਦੀ ਹੈ। ਹੁਣ ਸਿਸਟਮ ਦਾ ਕਹਿਣਾ ਇਹ ਹੈ ਕਿ ਜਿਹੜਾ ਇਹ ਬਿੱਲ ਹੈ, ਉਹਦੇ ਵਿੱਚ ਜੇ ਕੋਈ ਵੀ ਵਿਅਕਤੀ Asylum Apply ਕਰੇਗਾ ਅਮਰੀਕਾ ਦੇ ਵਿੱਚ, ਉਹਦੀ ਫੀਸ ਹੋਏਗੀ ਜੀ 1000 US dollar ਔਰ ਹਰ ਸਾਲ ਉਸ ਨੂੰ ਆਪਣੀ ਫਾਈਲ ਨੂੰ ਐਕਟਿਵ ਰੱਖਣ ਦੇ ਵਾਸਤੇ 100 ਡਾਲਰ ਹਰ ਸਾਲ ਦੇਣਾ ਪਿਆ ਕਰੂਗਾ। ਉਸ ਤੋਂ ਬਾਅਦ ਜਿਹੜਾ ਵਰਕ ਪਰਮਿਟ ਹੈ, ਵਰਕ ਪਰਮਿਟ ਦੇ 550 ਡਾਲਰ ਦੇਣੇ ਪਿਆ ਕਰਨਗੇ। ਹਿਊਮਨਟੇਰੀਅਨ ਪੈਰੋਲ ਦੇ ਉੱਪਰ ਬਹੁਤ ਸਾਰੇ ਲੋਕ US ਦੇ ਵਿੱਚ ਆਉਂਦੇ ਆ, ਉਹਦਾ ਖਰਚਾ ਹੋਏਗਾ ਜੀ, ਹੁਣ ਉਹਦੀ ਫੀਸ ਹੋਏਗੀ 1000 ਡਾਲਰ। ਬਹੁਤ ਸਾਰੇ ਛੋਟੇ ਬੱਚੇ ਜਿਹੜੇ ਨੇ ਉਹ ਬਾਰਡਰ ਦੇ ਉੱਪਰ ਫੜੇ ਜਾਂਦੇ ਨੇ, ਮੈਕਸੀਕੋ ਤੇ ਅਮਰੀਕਾ ਦੇ ਬਾਰਡਰ ਦੇ ਉੱਪਰ ਅਬਿਊਜ਼ਡ ਹੁੰਦੇ ਨੇ, ਨਿਗਲੈਕਟਡ ਹੁੰਦੇ ਨੇ। US ਜਿਹੜੀਆਂ ਸਰਵਿਸਿਜ਼ ਹੈ, ਚਿਲਡਰਨ ਸਰਵਿਸਿਜ਼, ਉਹਨਾਂ ਨੂੰ ਉਹਨਾਂ ਦੀ ਟੇਕ ਕੇਅਰ ਕਰਨੀ ਪੈਂਦੀ ਹੈ। ਇਮੀਗ੍ਰੇਸ਼ਨ ਜੁਵਨਲ ਸਟੇਟਸ ਦੇ ਵਿੱਚ ਉਹਨਾਂ ਨੂੰ ਰਹਿਣਾ ਪੈਂਦਾ, ਉਹਦੀ ਫੀਸ ਹੋਏਗੀ 500 ਡਾਲਰ। ਔਰ ਬਿੱਲ ਨੇ ਇਹਦੇ ਵਿੱਚ ਬਹੁਤ ਕਲੀਅਰਲੀ ਇਹ ਵੀ ਸਪੈਸੀਫਾਈ ਕੀਤਾ ਗਿਆ, ਦੱਸਿਆ ਗਿਆ ਹੈ ਕਿ fees can not be waived in almost all circumstances. ਸੋ ਜੋ ਮਰਜ਼ੀ ਸਰਕਮਸਟੈਂਸਸ ਹੈ ਜੀ, ਫੀਸ ਦੇਣੀ ਹੀ ਪੈਣੀ ਹੈ। ਹੁਣ ਵੈਸੇ ਵੀ ਜੇ ਆਪਾਂ ਵੇਖੀਏ ਤਾਂ ਅਸਾਈਲਮ ਕੋਈ ਅਪਲਾਈ ਕਰਨ ਆਇਆ ਹੈ ਤਾਂ ਉਹਦੇ ਕੋਲੇ ਪੈਸੇ ਹੋ ਸਕਦਾ ਬਿਲਕੁਲ ਨਾ ਹੋਣ, ਫਿਰ ਤਾਂ ਹਰ ਵਿਅਕਤੀ ਇਹ ਕੋਸ਼ਿਸ਼ ਕਰੇਗਾ ਕਿ ਸਾਡੇ ਕੋਲੇ ਪੈਸੇ ਹੈ ਨਹੀਂ, ਸਾਡੀ ਇਹ ਫੀਸ ਮਾਫ ਕਰ ਦਿੱਤੀ ਜਾਵੇ। ਸੋ ਇਹ ਬਿੱਲ ਦੇ ਵਿੱਚ ਬਹੁਤ ਕਲੀਅਰਲੀ ਲਿਖ ਦਿੱਤਾ ਗਿਆ ਕਿ ਕਿਸੇ ਵੀ ਸਰਕਮਸਟੈਂਸਸ ਦੇ ਵਿੱਚ ਇਹ ਫੀਸ ਜਿਹੜੀ ਹੈ ਇਹ ਵੇਵ ਨਹੀਂ ਹੋਏਗੀ।
ਹੁਣ ਲੋਕ ਜਿਹੜੇ ਨੇ ਬਹੁਤ ਸਾਰੇ, ਜੇ ਮੰਨ ਲਓ ਕਿ ਕਿਸੇ ਦੀ ਮਦਰ ਅਮਰੀਕਾ ਦੇ ਵਿੱਚ ਰਹਿੰਦੀ ਹੈ, ਉਸ ਦਾ ਬੱਚਾ ਮੈਕਸੀਕੋ ਦੇ ਵਿੱਚ ਹੈ, ਉਹਨੇ ਮੈਕਸੀਕੋ ਤੋਂ ਆਪਣੇ ਬੱਚੇ ਨੂੰ ਕਿਹਾ, 14, 13, 14 ਸਾਲ ਦੇ ਬੱਚੇ ਨੂੰ, ਕਿ ਤੂੰ ਬਾਰਡਰ ਕ੍ਰਾਸ ਕਰਕੇ ਇੱਧਰਲੇ ਪਾਸੇ ਆ ਜਾ ਤੇ ਮੈਂ ਤੇਰੀ ਕਸਟਡੀ ਲੈ ਲੂੰਗੀ। ਬੱਚਾ ਇੱਧਰ ਅਮਰੀਕਾ ਵਾਲੀ ਸਾਈਡ ਆ ਗਿਆ, ਲੇਕਿਨ ਉਸ ਨੇ ਅਬਿਊਜ਼ਡ ਐਂਡ ਨਿਗਲੈਕਟਡ ਚਿਲਡਰਨ ਦੇ ਜਿਹੜੀ ਇਮੀਗ੍ਰੇਸ਼ਨ ਜੁਵਨਲ ਸਟੇਟਸ ਹੈ, ਉਹਦੇ ਵਿੱਚ ਉਹਨੂੰ ਰੱਖਣਾ ਸ਼ੁਰੂ ਕੀਤਾ ਗਿਆ। ਮਾਂ ਜਿਹੜੀ ਹੈ, ਉਹ ਆ ਕੇ ਕਹਿੰਦੀ ਵੀ ਮੈਂ ਇਹਦੀ ਕਸਟਡੀ ਲੈਣ ਨੂੰ ਤਿਆਰ ਹਾਂ। ਸੋ ਜੇ ਮਾਂ ਉੱਥੇ ਹੈ, ਇਮੀਡੀਏਟ ਕੋਈ ਫੈਮਿਲੀ ਮੈਂਬਰ ਉੱਥੇ ਹੈ, ਉਹ ਕਹਿੰਦੇ ਮਾਈਨਰ ਦੇ ਕੇਸ ਦੇ ਵਿੱਚ ਤੁਹਾਨੂੰ $3500 ਸਾਨੂੰ ਦੇਣਾ ਪੈਣਾ ਹੈ ਔਰ ਇਹ ਕਿਉਂਕਿ ਅਸੀਂ ਬੱਚੇ ਦੀ ਟੇਕ ਕੇਅਰ ਕੀਤੀ ਹੈ, ਇਹ ਸਰਕਾਰ ਨੂੰ ਤੁਸੀਂ 3500 ਦਿਓਗੇ, ਨਾਲ ਤੁਹਾਨੂੰ 5000 ਹੋਰ ਦੇਣਾ ਪਊਗਾ। ਉਹ 5000 ਇਸ ਕਰਕੇ ਤਾਂ ਕਿ ensure to the court hearing, ਤਾਂ ਕਿ ਤੁਹਾਨੂੰ ਦੱਸਿਆ ਜਾ ਸਕੇ ਵੀ ਭਾਈ, ਕੋਰਟ ਹੀਅਰਿੰਗ ਤੇ ਤੁਸੀਂ ਬੱਚਾ ਜਿਹੜਾ ਹੈ ਉਹ ਲੈ ਕੇ ਆਉਣਾ ਹੈ, ਜੇ ਤੁਸੀਂ ਨਹੀਂ ਲੈ ਕੇ ਆਏ ਤਾਂ ਜਿਹੜੀ ਹੈ ਤੁਹਾਡਾ 5000 ਗਿਆ ਔਰ ਉਹ ਵੀ ਤੁਹਾਨੂੰ ਨਾਲ ਦੇਣਾ ਪਿਆ ਕਰੇਗਾ। ਹੁਣ ਸਰਕਾਰ ਦਾ ਕਹਿਣਾ ਹੈ, ਦੇਖੋ, ਸਾਡਾ ਖਰਚਾ ਬਹੁਤ ਹੈ। ਉਹ ਕਹਿੰਦੇ ਕਿਸੇ ਵੀ ਵਿਅਕਤੀ ਨੂੰ ਜੇ ਅਸੀਂ ਡੀਪੋਰਟ ਕਰਨਾ ਹੈ, ਉਹਦਾ ਖਰਚਾ ਇੱਕ ਵਾਰੀ ਦੱਸਿਆ ਗਿਆ ਸੀ ਕਿ $14,000 ਤੱਕ ਦਾ ਇੱਕ ਵਿਅਕਤੀ ਦਾ ਖਰਚਾ ਹੋ ਜਾਂਦਾ, ਬਿਲੀਅਨਸ ਆਫ ਡਾਲਰਸ ਅਮਰੀਕਨ ਸਰਕਾਰ ਜੇ ਖਰਚ ਕਰਦੀ ਆ। ਉਹ ਕਹਿੰਦੀ ਜਾਂਦਾ ਕਿਹਦੇ ਪੱਲਿਓਂ ਹੈ? ਉਹ ਸਾਰਾ ਦਾ ਸਾਰਾ ਆਮ ਜਨਤਾ ਦੇ ਪੱਲਿਓਂ ਜਾਂਦਾ ਹੈ। ਔਰ ਜਦੋਂ ਹੁਣ ਇਮੀਗ੍ਰੇਸ਼ਨ ਦਾ ਕੰਮ ਬਹੁਤ ਜ਼ਿਆਦਾ ਹੋ ਰਿਹਾ, 2029 ਤੱਕ ਕਹਿੰਦੇ 10,000 ਨਵੇਂ ਏਜੰਟਸ ਹਾਇਰ ਕਰਨੇ ਨੇ ਤੇ ਉਹਨਾਂ ਦਾ ਵੀ ਤਾਂ ਖਰਚਾ ਵਧਣਾ ਹੈ। ਤੇ ਇਸ ਹਿਸਾਬ ਦੇ ਨਾਲ ਉਹ ਕਹਿੰਦੇ ਵੀ ਜਿਹੜੇ ਇਹ ਲੋਕ ਆ ਰਹੇ ਨੇ, ਇਹਨਾਂ ਤੋਂ ਖਰਚਾ ਵਸੂਲ ਕੀਤਾ ਜਾਵੇ। ਹੁਣ ਜਿਹੜੇ ਐਡਵੋਕੇਟਸ ਨੇ, ਉਹਨਾਂ ਦਾ ਕਹਿਣਾ ਹੈ, ਉਹ ਕਹਿੰਦੇ ਜੀ ਮੋਸਟ ਵਲਨਰੇਬਲ ਲੋਕਾਂ ਤੋਂ ਤੁਸੀਂ ਇਹ ਖਰਚਾ ਜਿਹੜਾ ਹੈਗਾ ਇਹ ਵਸੂਲਣ ਦੀ ਕੋਸ਼ਿਸ਼ ਕਰ ਰਹੇ ਹੋ, ਜਿਹੜਾ ਕਿ ਸਹੀ ਨਹੀਂ ਹੈ। ਲੇਕਿਨ ਜੇ ਸਹੀ ਮਾਇਨਿਆਂ ਦੇ ਵਿੱਚ ਵੇਖਿਆ ਜਾਵੇ ਤਾਂ ਸਹੀ ਕਿਉਂ ਨਹੀਂ ਹੈ? ਆਮ ਜਿਹੜੇ ਵੀ ਲੋਕ ਆਉਂਦੇ ਨੇ, ਵਕੀਲਾਂ ਨੂੰ ਵੀ ਪੈਸੇ ਦਿੰਦੇ ਨੇ, ਏਜੰਟਸ ਨੂੰ ਪੈਸੇ ਦਿੰਦੇ ਨੇ। ਜੇ ਉਹ ਪੈਸੇ ਸਰਕਾਰ ਨੂੰ ਵੀ ਦੇ ਦੇਣਗੇ, ਉਹਨਾਂ ਕੋਲ ਪੈਸੇ ਹੁੰਦੇ ਨੇ ਤਾਂ ਉਹ ਕੇਸ ਪਾਉਂਦੇ ਨੇ, ਤਾਂ ਫਿਰ ਉਸ ਹਿਸਾਬ ਨਾਲ ਸਰਕਾਰ ਦੀ ਬਿਲੀਅਨਸ ਆਫ ਡਾਲਰਸ ਦੀ ਮਦਦ ਹੋ ਜਾਏਗੀ। ਔਰ ਦੂਸਰੀ ਵੱਡੀ ਗੱਲ, ਮਿਸਟਰ ਟਰੰਪ ਤੇ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਦੋ ਤਰੀਕੇ ਨਾਲ ਇਮੀਗ੍ਰੇਸ਼ਨ ਕੰਟਰੋਲ ਕਰਨਾ ਚਾਹੁੰਦੀ ਹੈ। ਇੱਕ ਤਾਂ ਜਿਹੜੇ ਇਲੀਗਲ ਨੇ, ਉਹਨਾਂ ਨੂੰ ਵਾਪਸ ਭੇਜਤਾ ਜਾਵੇ, ਦੂਸਰੇ ਜਿਹੜੇ ਨਵੇਂ ਲੋਕ ਅਮਰੀਕਾ ਦੇ ਵਿੱਚ ਨਾ ਆਉਣ। ਇਸ ਤਰੀਕੇ ਦੇ ਨਾਲ ਜਿਨ੍ਹਾਂ ਲੋਕਾਂ ਕੋਲੇ ਪੈਸੇ ਨਹੀਂ ਹੋਣਗੇ, ਉਹ ਅਮਰੀਕਾ ਦੇ ਵਿੱਚ ਆ ਕੇ Asylum Apply ਕਰਨ ਦੀ ਸੋਚਣਗੇ ਵੀ ਨਹੀਂ।